ਕੇਂਦਰ ਤੇ ਪੰਜਾਬ ਦੇ ਮੰਤਰੀਆਂ ਨਾਲ ਮੁਲਾਕਾਤ ਕਰਕੇ ਨਿਕਲੇ ਕਿਸਾਨਾਂ ਉੱਤੇ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਹੈ। ਜਿਵੇਂ ਹੀ ਕਿਸਾਨ ਮੀਟਿੰਗ ਖਤਮ ਕਰਕੇ ਚੰਡੀਗੜ੍ਹ ਤੋਂ ਪੰਜਾਬ ਦੀ ਹਦੂਦ ਅੰਦਰ ਦਾਖਲ ਹੋਏ ਤਾਂ ਪੰਜਾਬ ਪੁਲਿਸ ਨੇ ਕਿਸਾਨ ਲੀਡਰਾਂ ਨੂੰ ਹਿਰਾਸਤ ਵਿੱਚ ਲੈ ਲਿਆ। ਇਸ ਮੌਕੇ ਦੌਰਾਨ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਗੁੱਸਾ ਕੱਢਿਆ ਜਾ ਰਿਹਾ ਹੈ। ਇਸ ਦੌਰਾਨ ਸਿਆਸਤ ਵੀ ਗਰਮਾ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਪੰਜਾਬ ਪੁਲਿਸ ਦਾ ਇਸਤੇਮਾਲ ਕਰ ਧੱਕੇ ਨਾਲ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਡਿਟੇਨ ਕਰਨਾ ਬੇਹੱਦ ਮੰਦਭਾਗਾ ਹੈ।
ਸਤਿ ਸ਼੍ਰੀ ਅਕਾਲ ਜੀ। ਭਗਵੰਤ ਮਾਨ ਸਾਹਿਬ ਅ, ਲੋਕਤੰਤਰ ਦਾ ਘਾਣ ਕਰਨਾ ਜੇ ਕਿਸੇ ਤੋਂ ਸਿੱਖਣਾ ਤੇ ਮੈਂ ਸਮਝਦਾ ਭਗਵੰਤ ਮਾਨ ਤੋਂ ਵੱਡਾ ਉਦਾਹਰਨ ਜਾਂ ਆਮ ਆਦਮੀ ਤੋਂ ਵੱਡਾ ਉਦਾਹਰਨ ਨਹੀਂ ਕੋਈ ਮਿਲ ਸਕਦਾ। ਹੁਣੇ ਜੋ ਖਬਰ ਆ ਰਹੀ ਹੈ ਕਿ ਸਾਰੇ ਜ਼ਿਲ੍ਹੇ ਦੇ ਐਸਐਸਪੀ, ਡੀਆਈਜੀਜ਼, ਹਰ ਜ਼ਿਲ੍ਹੇ ਦੀ ਪੁਲਿਸ ਇਕੱਠੀ ਕਰ ਲਈ ਹੈ ਕਿ ਕਿਸਾਨ ਭਰਾਵਾਂ ਨੂੰ, ਦੇ ਪੰਜਾਬ ਦੇ ਅੰਨਦਾਤਾ ਨੂੰ, ਜਿਹੜਾ ਆਪਦੀ ਹੱਕੀ ਮੰਗਾਂ ਵਾਸਤੇ ਜੋ ਫਾਰਮ ਸੁਸਾਈਡ ਹੋ ਰਿਹਾ, ਕਿ ਐਮਐਸਪੀ ਕਾਨੂੰਨ ਬਣੇ, ਕਿਸਾਨਾਂ ਤੱਕ ਐਮਐਸਪੀ ਪਹੁੰਚੇ, ਜੇ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਉਹਨਾਂ ਨੂੰ ਉਹ ਐਮਐਸਪੀ ਦੇ ਭਾਅ ਮਿਲਣ ਹਰ ਫਸਲ ਦੇ, ਜੋ ਸਿਰਫ ਤੇ ਸਿਰਫ ਸਵਾਮੀਨਾਥਨ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਆ, ਔਰ ਜਿਨ੍ਹਾਂ ਦਾ ਸਭ ਤੋਂ ਮੈਂ ਕਹਿ ਸਕਦਾ ਇੱਕ ਜ਼ਮਾਨੇ 'ਚ, ਇੱਕ ਸਮਿਆਂ 'ਚ, ਕਿਉਂਕਿ ਸਿਆਸਤ ਸੀ, ਮੈਂ ਸਮਝਦਾ ਭਗਵੰਤ ਮਾਨ ਆਪ ਉਹਨਾਂ ਦੇ ਮਦਈ ਸਨ। ਔਰ ਇਹ ਵੀ ਵਾਅਦਾ ਕੀਤਾ ਸੀ ਬਾਈ ਦੀ ਸਰਕਾਰ ਬਣਨ ਤੋਂ ਪਹਿਲਾਂ, ਜੇ ਕੇਂਦਰ ਦੀ ਸਰਕਾਰ ਭਾਜਪਾ ਦੀ ਕਿਸਾਨ ਭਰਾਵਾਂ ਦੀ ਹੱਕੀ ਮੰਗਾਂ ਨਹੀਂ ਮੰਨੂਗੀਆਂ ਮੰਨਣਗੀਆਂ ਤੇ ਭਗਵੰਤ ਮਾਨ ਸਰਕਾਰ ਪੰਜਾਬ 'ਚ ਬਣਦੇ ਸਾਰ ਉਹਨਾਂ ਦੀ ਸਾਰੀਆਂ ਮੰਗਾਂ ਮੰਨੂਗਾ ਵੀ ਤੇ ਲਾਗੂ ਵੀ ਕਰੂਗਾ। ਔਰ ਇੱਥੋਂ ਤੱਕ ਕਹਿਤਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਜੂ, ਅੰਨਦਾਤਾ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਪਊਗੀ, ਕੋਈ ਖੁਦਕੁਸ਼ੀ ਦੀ ਖਬਰ ਨਹੀਂ ਆਊਗੀ। ਮਤਲਬ ਉਹ ਐਡਾ ਪ੍ਰਫੁੱਲਿਤ ਹੋਊਗਾ, he will be so happy, ਉਹ ਇੰਨਾ ਰਾਜ਼ੀ ਹੋਊਗਾ, ਉਹਨੂੰ ਐਮਐਸਪੀ ਮਿਲੂਗਾ। ਔਰ ਕਹਿੰਦੇ ਸੀ ਦਿੱਲੀ ਮਾਡਲ ਲਾਗੂ ਕਰਾਂਗੇ, ਜਿਵੇਂ ਕੇਜਰੀਵਾਲ ਸਾਹਿਬ ਦਿੱਲੀ ਦੇ ਕਿਸਾਨਾਂ ਨੂੰ M S P cost plus ਪੰਜਾਹ ਪਰਸੈਂਟ ਸਵਾਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕੀਤਾ, ਉਹ ਕਰਨਗੇ। ਸੀ ਤਾਂ ਸਾਰਾ ਝੂਠ। ਲੋਕਾਂ ਨੇ ਤਿੰਨ ਸਾਲ ਉਸ ਨੂੰ ਐਕਸਪੀਰੀਅੰਸ ਹੀ ਕਰ ਲਿਆ। ਮਗਰ ਅੱਜ ਕੀ ਕਰਨ ਲੱਗੇ ਆ? ਅੱਜ ਦੇਸ਼ ਦੇ, ਪੰਜਾਬ ਦੇ ਅੰਨਦਾਤਾ ਨਾਲ ਧੱਕੇਸ਼ਾਹੀ, ਗੁੰਡਾਗਰਦੀ, ਗਲਾ ਘੁੱਟਣ ਵਾਲੀ ਗੱਲ, ਜਿਹੜਾ ਭਗਵੰਤ ਮਾਨ ਆਪ ਕਹਿੰਦਾ ਸੀ, ਜਦੋਂ ਇਹਨੂੰ ਇੱਕ ਸਵਾਲ ਹੋਇਆ ਇੱਕ ਟੀਵੀ ਚੈਨਲ ਵੱਲੋਂ ਕਿ ਪੰਜਾਬ ਦਾ ਅੰਨਦਾਤਾ ਦਿੱਲੀ ਨੂੰ ਕਿਉਂ ਜਾਂਦਾ, ਤੇ ਭਗਵੰਤ ਮਾਨ ਦਾ ਜਵਾਬ ਸੀ, ਕਹਿੰਦਾ ਦੇਸ਼ ਦਾ ਕਿਸਾਨ ਹੈ, ਜੇ ਆਪਣੀ ਰਾਜਧਾਨੀ ਤੇ ਨਹੀਂ ਜਾਵੇ ਤੇ ਹੋਰ ਕਿੱਥੇ ਜਾਵੇ, ਲਾਹੌਰ ਨੂੰ ਜਾਵੇ। ਤੇ ਅੱਜ ਭਗਵੰਤ ਮਾਨ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਜੇ ਸ਼ਾਂਤਮਈ ਤਰੀਕੇ ਨਾਲ, ਕਿਉਂਕਿ ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਸ਼ਾਂਤਮਈ ਢੰਗ ਨਾਲ ਕੋਈ ਆਪ ਦੀ ਲੜਾਈ ਲੜ ਰਿਹਾ ਹੋਵੇ, ਆਪ ਦੀ ਹੱਕੀ ਮੰਗਾਂ ਮਨਾਉਣ ਵਾਸਤੇ, ਐਗਰੀਕਲਚਰ ਸੈਕਟਰ ਡਿਸਟ੍ਰੈਸ 'ਚ ਹੋਵੇ, ਖੁਦਕੁਸ਼ੀ ਰੁਕ ਨਾ ਰਹੀ ਹੋਵੇ, ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ ਹੋਣ, ਜਦਕਿ ਵੱਡੇ ਵੱਡੇ ਉਦਯੋਗਪਤੀਆਂ ਦੇ ਲੱਖਾਂ ਅਰਬਾਂ ਕਰੋੜਾਂ ਰੁਪਈਆ ਮਾਫ ਹੋ ਗਿਆ ਹੋਵੇ, ਤੇ ਇੱਕ ਕਿਸਾਨ ਕੀ ਉਹਦਾ ਪਰਿਵਾਰ ਵਧੀਆ ਐਜੂਕੇਸ਼ਨ, ਵਧੀਆ ਪੜ੍ਹਾਈ ਲਿਖਾਈ, ਵਧੀਆ ਆਪਦੇ ਬੱਚੇ ਧੀ ਦਾ ਵਿਆਹ ਕਰ ਸਕੇ, ਉਸ ਗੱਲ ਲਈ ਕਿਸਾਨੀ ਨੂੰ ਇੱਕ ਲਾਹੇਵੰਦ ਧੰਦਾ ਬਣਾਉਣ ਲਈ ਲੜਾਈ ਲੜ ਰਿਹਾ ਹੋਵੇ, ਔਰ ਅੱਜ ਉਸ ਕਿਸਾਨ ਨੂੰ ਚੱਕਣ ਦੀ ਤਿਆਰੀ ਆ। ਧੱਕੇਸ਼ਾਹੀ, ਚਾਹੇ ਅੱਜ ਬਹੁਤ ਵੱਡਾ ਪੁਲਿਸ ਦਾ ਕ੍ਰੈਕਡਾਊਨ ਹੋਣ ਲੱਗਿਆ, ਔਰ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਆਪਦੀ ਮੰਗਾਂ ਨੂੰ ਲੈ ਕੇ, ਉਹਨਾਂ ਤੇ ਬਹੁਤ ਵੱਡਾ ਤੁਸੀਂ ਸਮਝੋ ਐਕਸ਼ਨ, ਜਿਹਦੇ 'ਚ use of force, use of police force ਹੋਣ ਲੱਗਿਆ। ਔਰ ਮੈਂ ਭਗਵੰਤ ਮਾਨ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਜੇ ਉਹਦੇ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, if anybody loses his life, ਜੇ ਕਿਸੇ ਦੀ ਜ਼ਿੰਦਗੀ ਜਾਂਦੀ ਹੈ, ਮੈਂ ਇਹ ਮੰਗ ਕਰੂੰਗਾ, ਫਿਰ ਮਜਬੂਰ ਹੋਊਂਗਾ ਇਹ ਮੰਗ ਰੱਖਣ ਵਾਸਤੇ ਕਿ ਉਹਦੀ ਮੌਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਭਗਵੰਤ ਮਾਨ ਹੈ। ਪਹਿਲਾਂ ਤੂੰ ਧੋਖਾ ਦਿੱਤਾ, ਉਹਨਾਂ ਨੂੰ ਸੱਦ ਸੱਦ ਮੀਟਿੰਗਾਂ ਕੀਤੀਆਂ, ਫਿਰ ਤੂੰ ਮੀਟਿੰਗ ਤੋਂ ਭੱਜਿਆ, ਔਰ ਅੱਜ ਜੇ ਉਹ ਆਪ ਦੀ ਗੱਲ ਤੈਨੂੰ ਤਾਂ ਕਹਿੰਦੇ ਕੁਛ ਨਹੀਂ, ਉਹ ਤਾਂ ਦਿੱਲੀ ਕੇਂਦਰ ਸਰਕਾਰ ਨੂੰ ਲੈ ਕੇ ਬੈਠੇ ਆ, ਨਾ ਦਿੱਲੀ ਜਾਣ ਦਿੱਤਾ ਜਾਂਦਾ। ਤੇ ਅੱਜ ਜੇ ਪੰਜਾਬ ਦੀ ਧਰਤੀ ਤੇ ਬੈਠੇ ਨੇ, ਅੱਜ ਤੈਨੂੰ ਉਹ ਵੀ ਨਹੀਂ ਚੰਗੇ ਲੱਗਦੇ। ਇਸ ਲਈ ਬੀਜੇਪੀ ਨਾਲ ਰਲ ਕੇ ਜੋ ਖੇਡ ਖੇਡਿਆ ਜਾ ਰਿਹਾ, ਮੈਂ ਮਹਿਸੂਸ ਕਰਦਾ ਅੱਜ ਲਾਅ ਐਂਡ ਆਰਡਰ ਦਾ ਇੱਕ ਅੱਗੇ ਕੋਲੈਪਸ ਹੈ, ਫੇਲੀਅਰ ਹੈ। ਕਰਨਲ ਨੂੰ ਕਿਵੇਂ ਕੁੱਟਿਆ, ਬੰਬ ਬਲਾਸਟ ਰੋਜ਼ ਹੋ ਰਿਹਾ, ਇੱਕ ਨਵਾਂ ਕੰਮ ਤੁਸੀਂ ਛੇੜ ਲੈਣਾ ਜਿਹਦੇ ਬਹੁਤ ਖਤਰਨਾਕ ਸਿੱਟੇ ਨਿਕਲਣਗੇ, ਔਰ ਇਹ ਪੰਜਾਬ ਨੂੰ ਸਿਰਫ ਤੇ ਸਿਰਫ ਡੀਰੇਲ ਤੇ ਰੋਲਣ ਦੀ ਮੈਂ ਸਮਝਦਾ ਇੱਕ ਸਾਜ਼ਿਸ਼ ਹੈ, ਜਿਹ 'ਚ ਸਭ ਤੋਂ ਵੱਡਾ ਨਾਮ ਭਗਵੰਤ ਮਾਨ ਦਾ ਸਾਹਮਣੇ ਆਉਣਾ। ਸੋ ਦਿਸ ਪੁਲਿਸ ਕ੍ਰੈਕਡਾਊਨ, ਪੁਲਿਸ ਦੀ ਧੱਕੇਸ਼ਾਹੀ, ਇਹ ਮੈਂ ਸਮਝਦਾ I condemn it in the strongest possible words, ਕਿਉਂਕਿ ਲੋਕਤੰਤਰ 'ਚ ਜੇ ਸ਼ਾਂਤਮਈ ਤਰੀਕੇ ਨਾਲ ਕੋਈ ਆਪਦੀ ਗੱਲ ਨਾ ਰੱਖ ਸਕੇ ਤੇ ਫਿਰ ਤਾਂ ਇਹ ਐਮਰਜੈਂਸੀ ਹੈ ਜੋ ਇੰਦਰਾ ਗਾਂਧੀ ਨੇ ਲਾਈ ਸੀ। ਇਹ ਐਮਰਜੈਂਸੀ ਹੈ ਕਿ ਜੋ ਕੋਈ ਵੀ ਆਪਦੀ ਹੱਕੀ ਮੰਗਾਂ ਦੀ ਗੱਲ ਕਰਦਾ ਸੀ, ਉਹ ਤੇ ਪਰਚਾ ਹੁੰਦਾ ਸੀ। ਫਿਰ ਤੂੰ ਪਰਚੇ ਇੱਕ ਨਹੀਂ ਅਨੇਕਾਂ ਕਰ ਲਈ, ਮਗਰ ਪੰਜਾਬੀ ਨੂੰ ਪਿਆਰ ਨਾਲ ਤਾਂ ਸਮਝ ਆ ਜੂ, ਪੰਜਾਬ ਦਾ ਅੰਨਦਾਤਾ ਪਿਆਰ ਨਾਲ ਤਾਂ ਸਮਝੂ। ਜਿਹੜੀ ਤੁਹਾਡਾ ਪੁਲਿਸ ਫੋਰਸ ਹੈ ਭਗਵੰਤ ਮਾਨ, ਇਸ ਨੂੰ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ। And if it results in loss of life or property, ਮੈਂ ਸਮਝਦਾ ਇਹ ਸਭ ਤੋਂ ਵੱਡਾ ਫੇਲੀਅਰ ਤੁਹਾਡਾ ਹੋਊਗਾ ਔਰ ਤੁਹਾਡੀ ਨਾਕਾਮੀ ਸਾਹਮਣੇ ਦੇਖਣ ਨੂੰ ਮਿਲੂਗੀ। ਵੈਸੇ ਤਾਂ ਰੋਜ਼ ਲੋਕ ਸੁਣਦੇ ਆ, ਪੜ੍ਹਦੇ ਆ, ਦੇਖਦੇ ਆ, ਮਗਰ ਇਹ ਇੱਕ ਪਲੈਨਡ ਐਕਸ਼ਨ ਜੋ ਸੀਐਮ ਹਾਊਸ 'ਚ ਪਲਾਨ ਹੋਇਆ, ਇਹਦੇ ਲਈ ਤਾਂ ਸਿੱਧੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ। ਸੋ ਮੈਂ ਹੁਣ ਵੀ ਅਪੀਲ ਕਰਦਾ ਕਿ ਯੂਜ਼ ਆਫ ਫੋਰਸ ਕਿਸੇ ਵੀ ਨਾਗਰਿਕ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਉਹਨਾਂ ਦੀਆਂ, ਕਿਸਾਨਾਂ ਦੀਆਂ, ਅੰਨਦਾਤਾ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਔਰ ਇਸ ਧੱਕੇਸ਼ਾਹੀ ਦੇ ਵਿਰੁੱਧ ਮੈਂ ਅੱਜ ਤੁਹਾਡੇ ਨਾਲ ਇਹ ਸਾਂਝਾ ਪਾ ਰਿਹਾ, ਕਿਉਂਕਿ ਇਹ ਆਮ ਚਰਚਾ ਹੈ ਕਿ ਸਾਰੇ ਥਾਣੇ ਖਾਲੀ ਕਰਤੇ ਗਏ ਔਰ ਸਭ ਨੂੰ ਪਹੁੰਚਾ ਦਿੱਤਾ ਗਿਆ ਕਿ ਇਹ ਇਹਨਾਂ ਨੂੰ ਫੜ ਕੇ, ਇਹਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਵਿਚ is very sad ਔਰ ਮੈਂ ਕੰਡੈਮ ਕਰਦਾ ਇਸ ਗੱਲ ਨੂੰ। ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ advocate Harjinder Singh Dhami Akali Dal working committee ਦੇ ਮੈਂਬਰਾਂ ਅਤੇ ਸੁਖਬੀਰ ਬਾਦਲ ਵੱਲੋਂ ਮਨਾਏ ਜਾਣ ਤੋਂ ਬਾਅਦ ਆਪਣਾ ਅਸਤੀਫਾ ਵਾਪਸ ਲੈਣ ਲਈ ਸਹਿਮਤ ਹੋ ਗਏ ਹਨ। ਇੱਕ ਦੋ ਦਿਨਾਂ ਦੇ ਅੰਦਰ ਉਹ ਅੰਮ੍ਰਿਤਸਰ ਸਥਿਤ ਸ਼੍ਰੋਮਣੀ ਕਮੇਟੀ ਦਫ਼ਤਰ ਪਹੁੰਚਣਗੇ ਅਤੇ ਆਪਣੀ ਡਿਊਟੀ ਸੰਭਾਲ ਲੈਣਗੇ। ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਵਰਕਿੰਗ ਕਮੇਟੀ ਨੇ ਇੱਕ ਮੀਟਿੰਗ ਵਿੱਚ ਧਾਮੀ ਦਾ ਅਸਤੀਫਾ ਰੱਦ ਕਰ ਦਿੱਤਾ ਸੀ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਉਹਨਾਂ ਨੂੰ ਮਨਾਉਣ ਲਈ ਕੋਸ਼ਿਸ਼ ਕੀਤੀ ਜਾਵੇਗੀ। ਇਸ ਤੋਂ ਬਾਅਦ ਸਾਬਕਾ ਅਕਾਲੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਐਡਵੋਕੇਟ ਧਾਮੀ ਨੂੰ ਮਨਾਉਣ ਲਈ ਉਹਨਾਂ ਦੇ ਹੁਸ਼ਿਆਰਪੁਰ ਸਥਿਤ ਘਰ ਪਹੁੰਚੇ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਹੋਰ ਆਗੂ ਵੀ ਉਹਨਾਂ ਦੇ ਨਾਲ ਮੌਜੂਦ ਸਨ। ਇਹ ਗੱਲ ਧਿਆਨ ਦੇਣ ਯੋਗ ਹੈ ਕਿ ਐਸਜੀਪੀਸੀ ਦਾ ਵਫਦ ਵੀ ਕੱਲ੍ਹ ਸ਼ਾਮ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਲਈ ਉਹਨਾਂ ਦੇ ਘਰ ਪਹੁੰਚਿਆ ਸੀ। ਇਸ 'ਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਭਰੋਸਾ ਦਿੱਤਾ ਸੀ ਕਿ ਉਹ ਉਹਨਾਂ ਦੇ ਅਸਤੀਫੇ ਤੇ ਵਿਚਾਰ ਕਰਨਗੇ। ਨਾਲ ਹੀ ਹੁਣ ਸੁਖਬੀਰ ਬਾਦਲ ਵੀ ਉਹਨਾਂ ਨੂੰ ਮਨਾਉਣ ਲਈ ਹੁਸ਼ਿਆਰਪੁਰ ਪਹੁੰਚੇ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਦਾ ਪੰਜਾਬ ਆਉਣਾ ਰਾਹ ਪੱਧਰਾ ਹੋ ਗਿਆ ਹੈ, ਕਿਉਂਕਿ ਦਲਜੀਤ ਸਿੰਘ ਕਲਸੀ ਦਾ ਟ੍ਰਾਂਜ਼ਿਟ ਰਿਮਾਂਡ ਪੰਜਾਬ ਪੁਲਿਸ ਨੂੰ ਮਿਲ ਗਿਆ ਹੈ। ਭਾਵ ਕਿ ਹੁਣ ਕਲਸੀ ਨੂੰ ਵੀ ਪੰਜਾਬ ਜਲਦੀ ਲਿਆਂਦਾ ਜਾਵੇਗਾ। ਇਸ ਤੋਂ ਪਹਿਲਾਂ ਬੀਤੇ ਅੰਮ੍ਰਿਤਪਾਲ ਦੇ ਤਿੰਨ ਸਾਥੀਆਂ ਦਾ ਟ੍ਰਾਂਜ਼ਿਟ ਰਿਮਾਂਡ ਪੰਜਾਬ ਪੁਲਿਸ ਨੂੰ ਮਿਲਿਆ ਸੀ। ਪੰਜਾਬ ਪੁਲਿਸ ਸੱਤ ਨੂੰ ਪੰਜਾਬ ਲੈ ਕੇ ਆਵੇਗੀ। ਇਸ ਤੋਂ ਪਹਿਲਾਂ ਭਗਵੰਤ ਸਿੰਘ ਬਾਜੇਕੇ ਅਤੇ ਗੁਰਪ੍ਰੀਤ ਸਿੰਘ ਅਤੇ ਬਸੰਤ ਸਿੰਘ ਦਾ ਟ੍ਰਾਂਜ਼ਿਟ ਰਿਮਾਂਡ ਮਿਲਿਆ ਸੀ। ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਕੱਲ੍ਹ ਲਗਾਤਾਰ ਦੂਜੇ ਦਿਨ ਵੀ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ ਹੇਠਲੀ ਸਿੱਟ ਅੱਗੇ ਪੇਸ਼ ਹੋਏ। ਵਿਸ਼ੇਸ਼ ਜਾਂਚ ਟੀਮ ਸਾਢੇ ਤਿੰਨ ਸਾਲ ਪੁਰਾਣੇ ਨਸ਼ਾ ਤਸਕਰੀ ਮਾਮਲੇ ਦੀ ਜਾਂਚ ਕਰ ਰਹੀ ਹੈ।